ਸਤਿ ਸ਼੍ਰੀ ਅਕਾਲ ਜੀ, ਤੁਸੀਂ Tiwana TV ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਕੱਲ ਰਾਤ ਤੋਂ ਪਿੰਡ ਖਨੌੜਾ ਦੇ ਲੋਕਾਂ ਵੱਲੋਂ, ਪੰਚਾਇਤ ਵੱਲੋਂ ਥਾਣਾ ਭਾਦਸੋਂ ਦੇ ਵਿੱਚ ਧਰਨਾ ਲਗਾਇਆ ਗਿਆ। ਧਰਨਾ ਨਿਰੰਤਰ ਚੱਲਦਾ ਰਿਹਾ ਸਾਰੀ ਰਾਤ। ਪਿੰਡ ਦੇ ਲੋਕ ਨੇ ਜਿਹੜੇ ਉਹ ਥਾਣੇ ਅੱਗੇ ਬੈਠੇ ਰਹੇ, ਥਾਣੇ ਦਾ ਘਿਰਾਓ ਕੀਤਾ ਗਿਆ। ਸੋ ਮੰਗ ਸੀ ਕਿ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਫਿਲਹਾਲ ਹੁਣ ਪਤਾ ਲੱਗਿਆ ਕਿ ਦੋਸ਼ੀਆਂ ਦੇ ਖਿਲਾਫ ਪਰਚਾ ਇਹ ਜਿਹੜਾ ਬਣਦੀ ਕਾਰਵਾਈ ਹੈ ਉਹ ਕੀਤੀ ਗਈ ਹੈ, ਪਰਚਾ ਦਰਜ ਹੋ ਗਿਆ, ਇੱਕ ਜਣੇ ਦੀ ਅਰੈਸਟ ਕੀਤੀ ਗਈ ਹੈ। ਇਸ ਮਾਮਲੇ ਦੇ ਵਿੱਚ ਥਾਣਾ ਮੁਖੀ ਗੁਰਪ੍ਰੀਤ ਸਿੰਘ ਹਾਂਡਾ ਕੀ ਕਹਿੰਦੇ ਨੇ, ਉਹ ਤੁਹਾਨੂੰ ਸੁਣਾਉਣੇ ਆ, ਤੁਸੀਂ ਬਣੇ ਰਹੋ।
ਉਹ ਆ ਜਾ ਗੁਰੂ, ਆ ਜਾ ਯਾਰ।
ਇਹ ਜੀ ਆਪਣਾ ਖਨੌਰੇ ਦੀ ਪੰਚਾਇਤ ਆਈ ਸੀ, ਉਹਨਾਂ ਦੇ ਕੁਝ ਨਰੇਗਾ ਵਰਕਰਾਂ ਨਾਲ ਇਹ ਆਈ ਸੀ, ਉਹਨਾਂ ਦੀ ਕੰਪਲੇਂਟ ਚੱਲ ਰਹੀ ਸੀ। ਉਹਨਾਂ ਦੀ ਕੰਪਲੇਂਟ ਇਹ ਸੀ ਕਿ ਵੀ ਇਹ ਇਹਨਾਂ ਦੇ ਪਿੰਡ ਦੇ ਹੀ ਨੇ, ਇਹਨਾਂ ਦੇ ਪਿੰਡ ਦੇ ਨੇ ਚਾਰ ਆਦਮੀ ਜਿਹੜੇ ਤਰਨਵੀਰ ਸਿੰਘ, ਸਾਦਿਕ ਖਾਨ, ਗਿਆਨ ਸਿੰਘ ਤੇ ਅਰਸ਼ਦ ਅਲੀ, ਵੀ ਇਹ ਚਾਰੇ ਬੰਦੇ ਨਰੇਗਾ ਵਰਕਰਾਂ ਦੇ ਆ ਕੇ ਉਹਨਾਂ ਦੀ ਹਾਜ਼ਰੀ ਸੰਬੰਧੀ ਵੀਡੀਓਗ੍ਰਾਫੀ ਕਰਦੇ ਨੇ ਵੀ ਕਿਹੜਾ ਕਿਹੜਾ ਹਾਜ਼ਰ ਹੈ, ਕਿਹੜਾ ਕਿਹੜਾ ਨਹੀਂ ਹੈਗਾ। ਵੀ ਇਹਨਾਂ ਨੂੰ ਕੋਈ ਅਧਿਕਾਰ ਨਹੀਂ ਹੈਗਾ ਜਿਹੜੇ ਸਾਡੀ ਵੀਡੀਓਗ੍ਰਾਫੀ ਕਰਦੇ ਨੇ ਤੇ ਲਾਈਵ ਹੋ ਜਾਂਦੇ ਨੇ ਫੇਸਬੁੱਕ ਤੇ ਜਾਂ ਸੋਸ਼ਲ ਮੀਡੀਆ ਤੇ। ਇਹਨਾਂ ਨੂੰ ਇਹ ਇਤਰਾਜ਼ ਸੀ ਵੀ ਉੱਦਾਂ ਦੇ ਲਾਈਵ ਹੋਏ ਨੇ ਵੀ ਸਾਡੇ ਅਸੀਂ ਨਰੇਗਾ 'ਚ ਕੰਮ ਕਰਦੀਆਂ ਨੇ ਤਾਂ ਸਾਡੀ ਲਾਈਵ ਹੋ ਕੇ ਸਾਨੂੰ ਉੱਥੇ ਸੋਸ਼ਲ ਮੀਡੀਆ ਸ਼ੋਅ ਹੋਏ ਨਰੇਗਾ 'ਚ। ਤਾਂ ਇਹਨਾਂ ਨੂੰ ਇਹ ਇਤਰਾਜ਼ ਸੀ, ਜਿਸ ਸੰਬੰਧੀ ਇਹਨਾਂ ਨੇ ਦਰਖਾਸਤ ਦਿੱਤੀ ਸੀ, ਜਿਸ ਸੰਬੰਧੀ ਕੱਲ੍ਹ ਪੰਚਾਇਤ ਨੂੰ ਬੁਲਾਇਆ ਗਿਆ ਸੀ। ਇਹਨਾਂ ਦੀ ਆਪਸ 'ਚ ਫਿਰ ਪੰਚਾਇਤ ਦੀ ਸਰਕਾਰ ਵਾਲੀ ਯੋਜਨਾ ਨੂੰ ਧਰਨਾ ਦਿੱਤਾ।
ਸਰ, ਪਰਚਾ ਲੇਟ ਕਿਉਂ ਹੋਇਆ? ਉਹ ਕਹਿੰਦੇ ਘਟਨਾ 15 ਦਿਨ ਪੁਰਾਣੀ ਆ, ਹਾਲੇ ਤੱਕ ਪੁਲਿਸ ਨੇ ਕਾਰਵਾਈ ਨਹੀਂ ਕੀਤੀ, ਕੋਈ ਪੋਲੀਟੀਕਲ ਦਬਾਅ ਕੋਈ ਨਹੀਂ ਦਿੱਤਾ?
ਨਹੀਂ, ਕੋਈ ਇਹਦੇ 'ਚ ਕਾਰਵਾਈ ਨਹੀਂ, ਇਹਨਾਂ ਦੇ ਆਪਸ 'ਚ ਪਿੰਡ ਦਾ ਮੈਟਰ ਸੀ, ਉਹ ਵੀ ਪਿੰਡ ਦੇ ਵਸਿੰਦੇ ਨੇ। ਉਹਨਾਂ ਨੂੰ ਜਿਹੜੀ ਦਿੱਕਤ ਆਈ, ਇਹਨਾਂ ਨੇ ਆਪਸ 'ਚ ਸਾਡਾ ਰਾਜੀਨਾਮਾ ਕਰਾਓ ਜੀ ਕਹਿੰਦੇ ਬੈਠ ਕੇ ਵੀ ਪਹਿਲਾਂ ਉਹਨਾਂ ਨੂੰ ਬੁਲਾਓ ਜੀ, ਸਾਡਾ ਰਾਜੀਨਾਮਾ। ਕੱਲ੍ਹ ਆਏ, ਫਿਰ ਇਹਨਾਂ ਦਾ ਆਪਸ 'ਚ ਰਾਜੀਨਾਮਾ ਨਹੀਂ ਹੋਇਆ, ਫਿਰ ਉਹਨਾਂ ਨੇ ਫਿਰ ਪੰਚਾਇਤ ਸੀ ਜਿਹੜੀ ਇੱਕਦਮ ਉੱਠ ਕੇ ਵਿੱਚ ਬੈਠੇ ਸੀ ਸਾਰੇ, ਪੰਚਾਇਤ ਉੱਠ ਕੇ ਇਹ ਫਿਰ ਉਹਨਾਂ ਨੇ ਆਪ ਧਰਨਾ ਦਿੱਤਾ।
ਵੀਡੀਓ ਵੀ ਬਣਾਈ ਗਈ ਹੈ।
ਵੀ ਉਹ ਉਹਨਾਂ ਦਾ ਕਹਿਣ, ਉਹ ਕਹਿੰਦੇ ਵੀ ਵੀਡੀਓ ਪੇਸ਼ ਕਰਾਂਗੇ, ਉਹਨਾਂ ਕਹਿਣ ਦਾ ਮਤਲਬ ਵੀ ਲਾਈਵ ਹੋਏ ਸੀ, ਵੀ ਨਾਲ ਦੀਆਂ ਵੀਡੀਓ ਰਿਕਾਰਡਿੰਗ ਕੀਤੀ ਸੀ, ਕਿਹੜੇ ਕਿਹੜੇ ਹਾਜ਼ਰ ਨੇ, ਕਿਹੜੇ ਕਿਹੜੇ ਨਹੀਂ, ਵੀ ਉਹ ਸੋਸ਼ਲ ਮੀਡੀਆ ਚੱਲੀ ਹੈ ਤਾਂ ਉਹ ਉਸ ਸੰਬੰਧੀ ਇਤਰਾਜ਼।
ਜਾਤੀ ਸੂਚਕ ਦਾ ਵੀ ਸ਼ਬਦ ਦਾ ਵੀ ਦੋਸ਼ ਲੱਗੇ ਨੇ, ਜਾਤੀ ਸੂਚਕ ਸ਼ਬਦ ਬੋਲੇ।
ਜਿਹੜੀ ਇਨੀਸ਼ੀਅਲ ਸਾਡੇ ਕੋਲ ਦਰਖਾਸਤ ਆਈ ਸੀ, ਜਿਹੜੀ ਇਹਨਾਂ ਨੇ ਉਦੋਂ ਦਿੱਤੀ ਸੀ ਸਾਨੂੰ ਇਹ ਵੀਡੀਓ ਬਣਾਉਣ ਸੰਬੰਧੀ, ਉਹਦੇ 'ਚ ਕੋਈ ਜਾਤੀ ਸੂਚਕ ਸ਼ਬਦ ਨਹੀਂ ਹੈਗਾ। ਕੱਲ੍ਹ ਇਹ ਗੱਲ ਜ਼ਰੂਰ ਕਰ ਰਹੇ ਸੀ, ਉਹਨਾਂ ਨੂੰ ਦੱਸਿਆ ਵੀ ਉਹਦੀ ਵੱਖਰੀ ਦਰਖਾਸਤ ਦਿਓ, ਜੇ ਤੁਹਾਡੇ ਜਾਤੀ ਸੂਚਕ ਉਹਨਾਂ ਨੂੰ ਬੋਲੇ ਨਹੀਂ ਤਾਂ ਉਹਦੀ ਵੱਖਰੀ ਕਾਰਵਾਈ ਕੀਤੀ ਜਾਵੇ, ਪਰ ਜਿਹੜੀ ਇਨੀਸ਼ੀਅਲ ਦਰਖਾਸਤ ਆ ਉਹਦੇ ਵਿੱਚ ਕੋਈ ਜਾਤੀ ਸੂਚਕ ਸੰਬੰਧੀ ਉਹਨਾਂ ਨੇ ਨਹੀਂ ਲਿਖਾਇਆ।
ਹੁਣ ਕੀ ਖਿਲਾਫ?
ਕਾਰਵਾਈ?
ਇਹਨਾਂ 'ਚ ਅੱਜ ਸਵੇਰੇ FIR lodge ਕਰਤੀ ਜੀ, ਜਿਵੇਂ ਆਪਾਂ ਪੁਰਾਣੀ ਤੇ IPC ਕਹਿੰਦੇ 353, 186 ਦੀ ਤੇ 34 IPC, ਚਾਰ ਬੰਦਾ ਖਿਲਾਫ ਜੀ। ਇੱਕ ਬੰਦਾ ਉਹਨਾਂ 'ਚ ਗ੍ਰਿਫਤਾਰ ਆ, ਸੱਤ
ਬਾਕੀ ਦੀ ਗ੍ਰਿਫਤਾਰੀ ਸਰ?
ਉਹ ਬਾਕੀ ਹੈ ਜੀ, ਉਹ ਅੱਜ ਸ਼ਾਰਟ।